ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Prinkal। ਤੇ ਪਹਿਲੇ ਤਾਂ ਮੈਂ ਤੁਹਾਨੂੰ ਦੱਸ ਦਵਾਂ ਵੀ ਇਹ ਮੇਰੀ ਲਾਸਟ ਵੀਡੀਓ ਆ, ਕਿਉਂਕਿ ਅਸੀਂ ਹੈਗੇ ਆ ਕਾਰੋਬਾਰੀ ਬੰਦੇ, ਅਸੀਂ ਨਾਲ ਨਾਲ ਆਪਣਾ ਕੰਮ ਵੀ ਕਰਨਾ। ਜਾਪਾਨੀ ਮੁੱਛਾਂ ਵਾਲਾ ਤੇ ਕੱਛੂ ਕੁੰਬਾ ਹੈਗੇ ਵਿਹਲੇ, ਇਹਨਾਂ ਨੇ ਠੱਗੀਆਂ ਮਾਰ ਕੇ ਆਪਣੀ ਦੁਕਾਨਦਾਰੀ ਚਲਾਣੀ ਹੁੰਦੀ ਹੈ। ਸੋ ਮੈਨੂੰ ਮੇਰੇ ਫਾਦਰ ਇਨ ਲਾਅ ਦੀ ਵੀ ਕਾਲ ਆਈ ਵੀ ਬੇਟਾ ਤੂੰ ਨਹੀਂ ਬੋਲਣਾ। ਸੋ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਸਾਰਾ ਕੁਝ ਦੇਖਣਾ ਪੈਂਦਾ, ਸਾਰਾ ਕੁਝ ਕਿਸੇ ਕਿਸੇ ਗੱਲਾਂ ਤੇ। ਤੇ ਇਹ ਵੀਡੀਓ ਪਾਉਣ ਦਾ ਮਕਸਦ ਇਹ ਹੈ ਕਿ ਕਈ ਲੋਕਾਂ ਨੂੰ ਗੱਲ ਸਮਝ ਨਹੀਂ ਆਈ ਵੀ ਗੱਲ ਹੋਈ ਕੀ ਹੈ। ਕਈ ਲੋਕ ਇਹੀ ਕਹੀ ਜਾਂਦੇ ਵੀ Prinkal, ਇਹ ਮੈਟਰ ਸ਼ੁਰੂ ਕਿੱਥੋਂ ਹੋਇਆ? ਤੁਹਾਨੂੰ ਸਾਰੀ ਗੱਲ ਵਿਸਥਾਰ ਪੂਰਵਕ ਦੱਸਦਾ ਮੈਂ। ਪਹਿਲੇ ਤੁਸੀਂ ਇਹਦੀ ਜਾਪਾਨੀ ਮੁੱਛਾਂ ਵਾਲੇ ਦੀ ਫੇਸਬੁੱਕ ਤੇ ਜਾਇਓ। ਇਹਨੇ ਕੱਲ ਇੱਕ ਵੀਡੀਓ ਵਾਇਰਲ ਕੀਤੀ ਹੈ, ਜਿਹਦੇ ਵਿੱਚ ਇਹਨੇ ਅਵਤਾਰ ਸਿੰਘ ਮੇਰਾ ਦੋਸਤ, ਉਹਦੀ ਪਤਨੀ ਜੋ ਕਿ ਕੈਨੇਡਾ ਰਹਿੰਦੇ, ਉਹਦੀ ਮੰਮੀ ਸਰਬਜੀਤ, ਸਾਰਿਆਂ ਦੇ ਖਿਲਾਫ ਬੜੇ ਗੰਭੀਰ ਆਰੋਪ ਲਾਏ। ਨਾਲ ਉਹਦੇ ਅਵਤਾਰ ਸਿੰਘ ਦੇ ਮਾਮੇ ਨੂੰ ਖੜਾ ਕਰਕੇ ਬਹੁਤ ਬਕਵਾਸ ਕੀਤੀ ਵੀ ਇਹ ਠੱਗ ਨੇ, ਫਲਾਣਾ ਹੈ। NRI senior citizen ਲੋਕਾਂ ਬਾਰੇ ਗਲਤ ਬੋਲਿਆ। ਪਹਿਲੀ ਗੱਲ ਤਾਂ ਇਹ ਭੈਣ ਭਰਾ ਦਾ ਮਸਲਾ ਸੀ। ਚਲੋ, ਜੇ ਕੋਰਟ ਕਚਹਿਰੀ 'ਚ ਵੀ ਲੱਗਿਆ, ਹਨੀ ਸੇਠੀ ਕੋਈ ਜੱਜ ਨਹੀਂ ਲੱਗਿਆ ਵੀ ਇਹਨੇ ਫੈਸਲਾ ਸੁਣਾਣਾ। ਦੂਜੀ ਗੱਲ, ਦੂਜੇ ਦੇ ਘਰ ਦਾ ਤਮਾਸ਼ਾ ਬਣਾਇਆ। ਮੇਰੇ ਕੋਲ ਆ ਗਿਆ ਤਾਰੀ। ਤਾਰੀ ਮੇਰਾ ਬਚਪਨ ਦਾ ਯਾਰ ਆ, ਅਸੀਂ ਇਕੱਠੇ, ਤੁਹਾਨੂੰ ਦੱਸਿਆ, ਦੋ ਤਿੰਨ ਵਾਰੀ ਘੁੰਮਣ ਵੀ ਗਏ, ਜਿਵੇਂ ਇੱਕ ਵਾਰੀ ਲੇਹ ਲਦਾਖ ਚਲੇ ਗਏ, ਇੱਕ ਦੋ ਵਾਰੀ ਸ਼੍ਰੀਨਗਰ ਚਲੇ ਗਏ। ਅਵਤਾਰ ਤੇ ਮੈਂ ਇਕੱਠੇ ਰਹੇ ਆਂ ਅਸੀਂ। ਅਵਤਾਰ ਕਹਿੰਦਾ ਵੀ Prinkal, ਤੇਰੇ ਦੋਸਤ ਨੇ ਏਦਾਂ ਏਦਾਂ ਹਨੀ ਨੇ ਵੀਡੀਓ ਪਾਤੀ। ਮੈਂ ਕਿਹਾ ਕੋਈ ਨਹੀਂ, ਵੀ ਮੇਰੀ ਉਹਦੇ ਨਾਲ ਬੋਲਚਾਲ ਘੱਟ ਹੈ, ਵੀ ਦਿਮਾਗ ਦਾ ਮੋਟਾ ਹੀ ਆ ਉਹ, ਪਰ ਮੈਂ ਫਿਰ ਵੀ ਤੂੰ ਆਇਆ ਵੀਰੇ, ਮੈਂ ਕਹਿ ਦਿੰਦਾ। ਮੈਂ ਤਾਰੀ ਦੇ ਸਾਹਮਣੇ ਇਹਨੂੰ ਫੋਨ ਲਾਇਆ, ਮੇਰਾ ਬ੍ਰਦਰ ਇਨ ਲਾਅ ਵੀ ਕੋਲ ਬੈਠਾ ਹੋਇਆ ਸੀ। ਮੈਂ ਕਿਹਾ ਹਨੀ, ਤੂੰ ਵੀਡੀਓ ਪਾਈ ਰਾਜੇ, ਡਿਲੀਟ ਕਰ ਦੇ, ਚੰਗਾ ਨਹੀਂ ਲੱਗਦਾ, ਪਰਿਵਾਰਕ ਮੈਟਰ ਹੈ, ਨਾਲੇ ਕੋਰਟ ਕਚਹਿਰੀ ਦਾ ਮਸਲਾ ਹੈ। ਕਹਿੰਦਾ ਮੈਂ ਵੀਡੀਓ ਡਿਲੀਟ ਨਹੀਂ ਕਰਨੀ, ਤਾਰੀ ਨੂੰ ਕਹਿ ਮੇਰੇ ਕੋਲ ਆ ਜਾਵੇ, ਆਪਣਾ ਪੱਖ ਰੱਖ ਦੇ, ਮੈਂ ਤਾਰੀ ਦੀ ਵੀ ਵੀਡੀਓ ਪਾ ਦਾਂਗਾ। ਮੈਂ ਬੜਾ ਅਨੋਇਡ ਹੋਇਆ, ਮੈਂ ਕਿਹਾ ਯਾਰ ਤੇਰਾ ਦਿਮਾਗ ਮੋਟਾ, ਤੂੰ ਦੂਜੇ ਦੇ ਘਰ ਦਾ ਤਮਾਸ਼ਾ ਬਣਾਇਆ ਪਿਆ ਹੈ, ਤੂੰ ਲੈਣਾ ਕੀ? ਭੈਣ ਭਰਾ ਦੀ ਲੜਾਈ ਹੈ, ਪ੍ਰਾਪਰਟੀ ਡਿਸਪਿਊਟ ਹੈ, ਚੱਲਦਾ ਹੈ, ਕੋਈ ਗੱਲ ਨਹੀਂ, ਜਿਹੜਾ ਗਲਤ ਹੋਏਗਾ ਉੱਤੇ ਪਰਚਾ ਦਰਜ ਕਰ ਦੂਗੀ ਪੁਲਿਸ। ਤੇਰੀ ਵੀਡੀਓ ਪਾਉਣ ਨਾਲ ਕੀ ਹੋ ਜਾਊਗਾ? ਤੂੰ ਜੱਜ ਥੋੜੀ ਲੱਗਿਆ ਹੋਇਆ। ਤੂੰ ਹਰ ਗੱਲ ਦੇ ਉੱਤੇ ਕਿਸੇ ਦੇ ਪਰਿਵਾਰਕ ਰਿਸ਼ਤੇ, ਭੈਣ ਭਰਾ ਨੇ, ਕੱਲ ਨੂੰ ਪ੍ਰਾਪਰਟੀ ਮੈਟਰ ਆਪਣਾ ਸੋਲਵ ਹੋ ਗਿਆ ਡਿਸਪਿਊਟ, ਕੱਲ ਨੂੰ ਕੀ ਪਤਾ ਇਕੱਠੇ ਹੋ ਜਾਣਗੇ, ਫਿਰ ਕੀ ਕਰੇਗਾ? ਚਲੋ ਜੀ, ਇਹਨੇ ਇਸ ਗੱਲ ਨੂੰ ਇਸ਼ੂ ਬਣਾ ਲਿਆ ਜੀ, ਮੈਨੂੰ ਧਮਕੀ ਦੇਤੀ, ਮੈਂ ਫਲਾਣਾ ਨਹੀਂ। ਅਸਲ 'ਚ ਢਿੱਡ ਪੀੜ ਤਾਂ ਇਹਦੇ ਕਿਸੇ ਹੋਰ ਗੱਲ ਦੀ ਚੱਲਦੀ ਪਈ ਹੈ, ਚੱਲਦੀ ਵੀ ਇਹਦੇ ਖਾਸੇ ਟਾਈਮ ਤੋਂ ਪਈ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਇਹਨੂੰ ਤਕਲੀਫ ਹੁੰਦੀ ਹੈ ਮੇਰੇ ਤੋਂ, ਜੈਲਸ ਫੈਕਟਰ ਬਹੁਤ ਜ਼ਿਆਦਾ ਹੈ। ਲੁਧਿਆਣੇ ਤੋਂ ਤੁਹਾਨੂੰ ਪਤਾ ਹੁਣ ਉੱਧਰ ਜਾਣਾ ਬੰਦ ਕਰ ਗਏ, ਸਿਸਟਮ ਤੁਹਾਨੂੰ ਪਤਾ ਹੀ ਹੈ। ਮੇਰੀ ਸਟੋਰ ਓਪਨ ਹੋਣ ਤੋਂ ਬਾਅਦ ਇਹਨੂੰ ਬਹੁਤ ਵੱਡੇ ਲੈਵਲ ਦੀ ਤਕਲੀਫ ਹੋਈ ਹੋਈ। ਪਹਿਲੇ ਤਾਂ ਇਹ ਛੋਟੀਆਂ-ਛੋਟੀਆਂ ਹਰਕਤਾਂ ਕਰਦਾ ਸੀਗਾ, ਉਹ ਜੀ Prinkal ਨੇ ਫਲਾਣੇ ਤੋਂ ਬੂਟ ਮੰਗਾ ਲਏ, ਉਹਦਾ ਇੰਨਾ ਬੈਲੈਂਸ ਰਹਿ ਗਿਆ ਇੰਨਾ। ਪਹਿਲੇ ਤਾਂ ਇਹ ਛੋਟੀਆਂ-ਛੋਟੀਆਂ ਹਰਕਤਾਂ ਕਰਦਾ ਸੀ, ਠੀਕ ਹੈ। ਤੇ ਜਦੋਂ ਤਾਂ ਅਸੀਂ ਦੁਕਾਨ ਖੋਲ੍ਹੀ, ਕਹਿੰਦੇ ਜੀ ਇਹਨਾਂ ਕੋਲ ਦੁਕਾਨ ਨਹੀਂ ਖੁੱਲ੍ਹਣੀ। ਚਲੋ ਜੀ ਦੁਕਾਨ ਖੁੱਲ੍ਹ ਗਈ। ਕਹਿੰਦੇ ਜੀ ਖੁੱਲ੍ਹ ਗਈ, ਹੁਣ ਇਹਨਾਂ ਤੋਂ ਚੱਲਣੀ ਨਹੀਂ। ਚਲੋ ਜੀ ਬਾਬਾ ਜੀ ਨੇ ਚਲਾਤੀ।
ਚਲੋ ਜੀ, ਚੱਲ ਗਈ, ਹੁਣ ਇਹਨਾਂ ਤੋਂ ਵੱਡੀ ਨਹੀਂ ਹੋਣੀ। ਚਲੋ ਜੀ, ਪਰਮਾਤਮਾ ਨੇ ਵੱਡੀ ਵੀ ਕਰਤੀ। ਚਲੋ ਜੀ, ਹੁਣ ਇਹਨਾਂ ਤੋਂ ਸਟਾਕ ਨਹੀਂ ਪੈਣਾ, ਪਰਮਾਤਮਾ ਨੇ ਕਰੋੜਾਂ ਦਾ ਸਟਾਕ ਵੀ ਪਾਤਾ। ਹੁਣ ਇਹ ਕਹਿਣ ਲੱਗ ਗਏ ਵੀ ਇਹੀ ਫੁੱਦੂ ਨੇ। ਸੋ ਉਹ ਇੱਕ ਕਹਾਵਤ ਨਹੀਂ ਹੈਗੀ, ਕਹਿੰਦੇ ਤੂੰ ਕੌਣ ਮੈਂ ਖਾਮਖਾ। ਹਰ ਗੱਲ ਦੇ ਵਿੱਚ ਇਸ ਬੰਦੇ ਨੇ ਪੰਗਾ ਲੈਣਾ ਹੁੰਦਾ। ਅਗਲੇ ਦਾ ਪਰਿਵਾਰਕ ਮਸਲਾ ਹੈ, ਠੀਕ ਹੈ। ਪਹਿਲੀ ਗੱਲ ਤਾਂ ਤੈਨੂੰ ਗੱਲ ਨਹੀਂ ਪਤਾ, ਉਹਨਾਂ ਨੇ ਪਲਾਟ ਬਦਲੇ, ਉਹਨਾਂ ਨੂੰ ਕੋਈ ਅੱਗੋਂ ਆਪਣਾ ਉਹ ਵੀ ਫਲੈਟ ਵੀ ਦਿੱਤਾ ਹੋਇਆ, ਪਾਵਰ ਆਫ ਅਟਾਰਨੀ ਆ ਉਹਨਾਂ ਦਾ ਭਰਾ ਉਹਨਾਂ ਨੂੰ ਦੇ ਕੇ ਗਿਆ ਡੈਥ ਤੋਂ ਪਹਿਲਾਂ, ਸਾਰੇ ਉਹਨਾਂ ਦੇ ਕਾਗਜ਼ ਪੱਤਰ ਪੂਰੇ ਨੇ। ਪਰਿਵਾਰਾਂ ਦਾ ਸੌ ਲੈਣ ਦੇਣ ਹੁੰਦਾ, ਇੱਕ ਪਾਸੇ ਦੀ ਗੱਲ ਸੁਣ ਕੇ ਆਪਾਂ ਡਿਸੀਜਨ ਨਹੀਂ ਸੁਣਾ ਸਕਦੇ, ਦੂਜੇ ਪਾਸੇ ਦੀ ਵੀ ਸੁਣਨੀ ਹੁੰਦੀ ਹੈ। ਛੱਡ Prinkal, ਤੇਰਾ ਲੈਵਲ ਨਹੀਂ ਚਵਲ ਨਾਲ। ਬਿਲਕੁਲ ਰਾਜੇ ਭਾਜੀ, ਮੈਨੂੰ ਹੁਣੇ ਮੇਰੇ ਨਾ ਇਨ-ਲਾਜ਼ ਉਧਰੋਂ ਫੋਨ ਆਇਆ ਪਾਪਾ ਦਾ, ਉਹ ਕਹਿੰਦੇ ਵੀ ਬੋਲਣਾ ਨਹੀਂ। ਮੇਰੇ ਡੈਡੀ ਨੇ ਵੀ ਸਵੇਰੇ ਸੁਨੇਹਾ ਦਿੱਤਾ ਘਰੋਂ ਵੀ ਛੱਡ ਪਰੇ, ਤੇਰਾ ਲੈਵਲ ਹੈ ਨਹੀਂ ਬੋਲਣ ਦਾ। ਪਰ ਗੱਲ ਪਤਾ ਕੀ ਭਾਜੀ, ਇਹਨੂੰ ਮੋਹ ਪੈ ਗਿਆ। ਅਸਲ 'ਚ ਕਰੋੜਾਂ ਦੀ ਪ੍ਰਾਪਰਟੀ ਹੈ, ਇਹਨੂੰ ਚਵਲ ਨੂੰ ਵਿੱਚੋਂ 10-20 ਲੱਖ ਦਾ ਵੱਟਾ ਧਰ ਲਿਆ ਹੋਣਾ, ਤੁਹਾਨੂੰ ਪਤਾ ਤਾਂ ਹੈ। ਪਰ ਇਹ ਨਹੀਂ ਦੇਖਦਾ ਵੀ ਆਪਣੇ 10-20 ਲੱਖ ਦੇ ਵੱਟੇ ਮਗਰ ਕਿਸੇ ਦੀ ਧੀ ਭੈਣ ਦੀ ਇੱਜ਼ਤ ਤੂੰ ਫੇਸਬੁੱਕ ਦੇ ਉੱਤੇ, ਯਾਰ ਉਹ ਬਜ਼ੁਰਗ ਮੰਮੀ ਆਉਂਦੀ ਤਾਰੀ ਦੀ, 60 ਪਲੱਸ ਏਜ ਆ, ਪੂਰੀ ਜ਼ਿੰਦਗੀ ਉਹਨਾਂ ਨੇ ਰੈਪੂਟੇਸ਼ਨ ਬਣਾਈ, ਹੁਣ ਕੈਨੇਡਾ ਰਹਿੰਦੇ ਆ ਸਾਰੇ ਧੀ ਪੁੱਤਰ। ਇਹ ਸਾਲਾ ਮੂੰਹ ਚੱਕ ਕੇ ਉਹਨਾਂ ਨੂੰ ਠੱਗ ਨੇ, ਫਲਾਣਾ ਢਮਕਾ, ਵੀਰੇ ਨਹੀਂ ਚੰਗਾ ਲੱਗਦਾ। ਉਹ NRI ਨੇ, 15 ਦਿਨ ਪਹਿਲੇ ਬਾਹਰੋਂ ਆਏ ਆ, ਉਹ ਆਪਣੀ ਕਾਰਵਾਈ ਵੀ ਕਰਾਣਗੇ ਐਸ ਪਰ ਲਾਅ। ਮੈਂ ਹੱਲੇ ਤੱਕ ਵੀ ਜਿਹੜੇ ਬੰਦਿਆਂ ਦੇ ਨਾਲ ਖੜ ਕੇ ਇਹਨੇ ਹੰਨੀ ਨੇ ਵੀਡੀਓ ਪਾਈ, ਇੱਕ ਲਫ਼ਜ਼ ਵੀ ਉਹਨਾਂ ਖਿਲਾਫ ਨਹੀਂ ਬੋਲਿਆ, ਕਿਉਂਕਿ ਮੈਨੂੰ ਪਤਾ ਹੈ ਇਹਨੇ ਉਹਨਾਂ ਨੂੰ ਗੁੰਮਰਾਹ ਕਰਕੇ ਵੀਡੀਓ ਪਾਈ ਹੈ। ਸੋ ਇਹਦਾ ਕੰਮ ਹੈ ਬਲੈਕਮੇਲਿੰਗ ਕਰਨਾ। ਅੱਗੋਂ ਵੀਡੀਓ ਆਡੀਓ ਪਾ ਕੇ ਉਹਨੂੰ ਤਾਰੀ ਨੂੰ ਹੁਣ ਫੋਨ ਕਰਕੇ ਕਹਿੰਦਾ, ਸਾਡਾ ਇਲਾਕਾ, ਸਾਡੇ ਇਲਾਕੇ ਦੇ ਵਿੱਚ ਤੂੰ ਸਾਡੇ ਕੋਲ ਆ ਜਾਂਦਾ। ਤੂੰ ਭਰਾਵਾ ਹੈ ਕੌਣ ਹੈ? ਤੇਰਾ ਇਲਾਕਾ, ਤੂੰ ਹੈ ਕੌਣ ਹੈ? ਤੂੰ ਕੋਈ MLA ਹੈ, ਕੋਈ ਕੌਂਸਲਰ ਹੈ, ਹੈ ਕੀ ਹੈ ਤੂੰ ਮੈਨੂੰ ਦੱਸ ਤਾਂ ਦੇ। BJP ਨੂੰ ਮਾੜਾ ਬੋਲ ਕੇ ਤੂੰ ਬਣਿਆ। ਜਦੋਂ BJP ਦਾ ਪਾਵਰ 'ਚ ਹੱਥ ਪੈਂਦਾ ਨਜ਼ਰ ਆਇਆ, ਉਦੋਂ ਤੂੰ ਬਿੱਟੂ ਸਾਹਿਬ ਦੀ ਰੈਲੀ ਜਾ ਕੇ ਖੜ ਗਿਆ। ਮੈਨੂੰ ਤੇਰੀ ਨਹੀਂ ਸਮਝ ਆਂਦੀ, ਮੋਟੀ ਬੁੱਧੀ, ਤੂੰ ਹੈ ਕੀ ਹੈ? ਤੇਰਾ ਸਾਲਿਆ ਦਿਮਾਗ ਹੈਗਾ ਕਿ ਨਹੀਂ ਹੈਗਾ? ਸਾਡਾ ਇੱਕ ਸਟੈਂਡ ਹੈ, ਅੜੇ ਆ, MLA ਦੇ ਖਿਲਾਫ ਅੜੇ ਹੋਏ ਆ, ਕਿੰਨੇ ਸਾਲ ਹੋ ਗਏ, ਪਰਵਾਹ ਨਹੀਂ ਕੀਤੀ। ਇੱਕ ਸਟੈਂਡ ਰੱਖ। ਸਾਲਾ ਚਵਲਨਾਥ, ਛੋਟਾ ਹਾਥੀ ਨਾਲ ਉਹਨੂੰ ਦੂਜੇ ਨੂੰ ਰਲਾ ਲਿਆ ਤੂੰ, ਉਹਨੂੰ ਕੀ ਨਾਂ ਸੀ ਉਹਦਾ, ਕੱਛੂ ਕੁੰਬਾ। ਮੇਰਾ ਭਰਾ ਬੋਲਿਆ ਵਿੱਚ ਮੈਟਰ ਦੇ, ਸਿਆਣਾ ਅਗਲਾ ਆਪਣੀ ਦੁਕਾਨਦਾਰੀ ਕਰਦਾ ਪਿਆ। ਤੂੰ ਉਹਨੂੰ ਕੱਛੂ ਕੁੰਬੇ ਨੂੰ ਵੀ ਚੱਕ ਲਿਆਇਆ ਦੁਕਾਨ ਤੋਂ ਨਾਲ, ਉਹਨੂੰ ਉਹਦੀ ਫ੍ਰੀ ਦੀ ਬੇਇੱਜ਼ਤੀ ਕਰਾਂਦਾ ਪਿਆ, ਜਾਂ ਤਾਂ ਉਹਦੇ ਮੁੱਛਾਂ ਲਵਾ ਦੇ ਆਪਣੇ ਨਾਲ ਦੀਆਂ। ਸੋ ਮੇਰੀ ਅਖੀਰਲੀ ਵੀਡੀਓ ਹੈ, ਮੈਨੂੰ ਮੇਰੀ ਫੈਮਿਲੀ ਵੱਲੋਂ ਆਰਡਰ ਹੈ ਵੀ ਤੂੰ ਇਹਦੇ ਮੂੰਹ ਨਹੀਂ ਲੱਗਣਾ। ਹਾਂ, ਨਾਲ ਇਹ ਵੀ ਤੁਹਾਨੂੰ ਪ੍ਰੋਮਿਸ ਕਰਦਾ ਕਿ ਜੇ ਇਹਨੇ ਦੁਬਾਰਾ ਕੋਈ ਪੰਗਾ ਲਿਆ, ਕਾਨੂੰਨੀ ਕਾਰਵਾਈ ਕਰਾਵਾਂਗੇ। ਉਹ ਤਾਰੀ ਦੇ ਜਿਹੜੇ ਆਪਣਾ ਮਦਰ ਨੇ, ਉਹ ਹੁਣ ਵੀ ਗਏ ਨੇ ਥਾਣੇ, ਆਪਣੀ ਕੰਪਲੇਂਟ ਲਿਖਾਣਗੇ। ਜੋ ਐਜ਼ ਪਰ ਲਾਅ ਹੈ, ਜੋ ਬਣਦਾ, ਉਹ ਕਾਰਵਾਈ ਕਰਾਣੀ ਜ਼ਰੂਰੀ ਹੈ। ਇਹਨੂੰ ਮੋਹ ਪੈ ਗਿਆ। ਕੋਈ ਗੱਲ ਕਰਨੀ, ਤੁਸੀਂ ਦੋਨਾਂ ਪੱਖ ਜਾਣੋ, ਫਿਰ ਬੋਲੋ।
ਬੂਥਾ ਚੱਕ ਕੇ ਜੋ ਆਇਆ ਬੋਲੀ ਜਾਣਾ। ਜਿੱਦਾਂ ਉਹ ਚਾਹ ਵਾਲੀ ਕੁੜੀ ਵਾਲਾ ਮੈਟਰ ਹੋਇਆ ਸੀ, ਉਹਨੇ ਪਹਿਲੇ ਕਿਹਾ ਤਾਂ ਮੇਰੇ ਫਾਦਰ ਨਸ਼ੇੜੀ ਨੇ, ਬਾਅਦ ਚੋਂ ਅੰਮ੍ਰਿਤਧਾਰੀ ਨਿਕਲ ਆਇਆ ਉਹ ਬੰਦਾ। ਸੋ ਤੁਸੀਂ ਦੂਜਾ ਪਾਸਾ ਜਾਣ ਲਓ ਪਹਿਲੇ। ਤੁਸੀਂ ਫੇਸਬੁੱਕ ਤੇ ਹੀ ਕਚਹਿਰੀ ਲਾ ਲਈ ਹੈ, ਕੱਛੂ ਕੁੰਬੇ ਨੇ ਤੇ ਨੇਪਾਲੀ ਨੇ ਫੇਸਬੁੱਕ ਤੇ ਹੀ ਤੁਸੀਂ ਕਚਹਿਰੀ ਲਾ ਲਈ ਸਾਲਿਓ। ਆਪਣੇ ਘਰ ਦੇ ਮੈਟਰ ਤੁਹਾਡੇ ਕੋਲ ਸੁਲਝਦੇ ਨਹੀਂ। ਬੋਲਣ ਲੱਗਿਆ ਸੋਚੀਦਾ ਹੁੰਦਾ, ਦਿਮਾਗ ਨੂੰ ਹੱਥ ਮਾਰੀਦਾ ਹੁੰਦਾ, ਅਕਲ ਨੂੰ ਹੱਥ ਮਾਰੀਦਾ ਹੁੰਦਾ। ਸਾਲਾ ਜਿਹੋ ਜਿਹਾ ਸਰੀਰ ਮੋਟਾ ਗਧਿਆਂ ਦਾ, ਉਹਦੀ ਬੁੱਧੀ ਵੀ ਮੋਟੀ ਹੈ ਸਾਲਿਆਂ ਦੀ।